ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਵੀ ਅਸੀਂ ਆਪਣੇ ਕੰਮਾਂ ਧੰਦਿਆਂ ਕਰਕੇ, ਆਪਣੇ ਕਾਰੋਬਾਰਾਂ ਕਰਕੇ, ਆਪਣੀਆਂ ਜ਼ਿੰਮੇਵਾਰੀਆਂ ਕਰਕੇ ਨਾਮ ਨਹੀਂ ਜਪ ਪਾਉਂਦੇ, ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ। ਤਾਂ ਉਹਨਾਂ ਦੇ ਲਈ ਮਹਾਂਪੁਰਖਾਂ ਵੱਲੋਂ ਦੱਸੀ ਹੋਈ ਇੱਕ ਖਾਸ ਜੁਗਤ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਜੇ ਪਾਠ ਨਹੀਂ ਕਰ ਸਕਦੇ, ਨਾਮ ਨਹੀਂ ਜਪ ਸਕਦੇ, ਤਾਂ ਫਿਰ ਇਸ ਜੁਗਤੀ ਦੇ ਰਾਹੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਹਾਸਲ ਕਰਨੀ ਆ। ਇਸ ਇੱਕ ਸ਼ਬਦ ਜਾਪ ਨੇ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਦੇ ਨਾਲ ਬਦਲ ਦੇਣੀ ਆ। ਤਾਂ ਫਿਰ ਆਓ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਦੇ ਆ। ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਕਿਉਂਕਿ ਬਹੁਤ ਸਾਰੇ ਭੈਣ ਭਰਾ ਐਸੇ ਨੇ ਜੋ ਆਪਣੇ ਕੰਮਾਂ ਧੰਦਿਆਂ ਕਰਕੇ, ਆਪਣੀਆਂ ਜ਼ਿੰਮੇਵਾਰੀਆਂ ਕਰਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਸੰਗਤ ਜੀ, ਜਿਵੇਂ ਸਾਡੇ ਲਈ ਭੋਜਨ ਪ੍ਰਸ਼ਾਦਾ ਖਾਣਾ ਜ਼ਰੂਰੀ ਆ, ਪਾਣੀ ਪੀਣਾ ਜ਼ਰੂਰੀ ਆ, ਉਸੇ ਹੀ ਤਰ੍ਹਾਂ ਸਾਡੇ ਲਈ ਨਾਮ ਅਤੇ ਬਾਣੀ ਵੀ ਜ਼ਰੂਰੀ ਆ। ਪਰ ਅਫਸੋਸ ਦੀ ਗੱਲ ਆ ਕਿ ਸਾਨੂੰ ਹੋਰ ਸਾਰੇ ਹੀ ਕੰਮ ਜ਼ਰੂਰੀ ਲੱਗਦੇ ਆ। ਜਦੋਂ ਹੀ ਭਜਨ ਬੰਦਗੀ ਦੀ ਗੱਲ ਆਉਂਦੀ ਆ, ਨਾਮ ਦੀ ਗੱਲ ਆਉਂਦੀ ਆ, ਬਾਣੀ ਦੀ ਗੱਲ ਆਉਂਦੀ ਆ, ਤਾਂ ਉਦੋਂ ਅਸੀਂ ਕਹਿੰਦੇ ਆ ਸਾਨੂੰ ਸਮਾਂ ਨਹੀਂ ਮਿਲਦਾ। ਸਮੇਂ ਦੇ ਵਿੱਚੋਂ ਸਮਾਂ ਕੱਢਣਾ ਪੈਣਾ ਹੈ ਤਾਂ ਹੀ ਗੱਲ ਬਣਨੀ ਆ। ਪਰ ਜੇਕਰ ਤੁਸੀਂ ਕਹਿੰਦੇ ਆ ਵੀ ਅਸੀਂ ਬਹੁਤ ਕੋਸ਼ਿਸ਼ਾਂ ਕਰਦੇ ਆ ਸਮਾਂ ਕੱਢਣ ਦੀ, ਪਰ ਸਾਡੀਆਂ ਜ਼ਿੰਮੇਵਾਰੀਆਂ ਹੀ ਇੰਨੀਆਂ ਭਾਰੀਆਂ ਨੇ, ਸਾਡੀਆਂ ਡਿਊਟੀਆਂ ਹੀ ਇੰਨੀਆਂ ਸਖਤ ਨੇ ਕਿ ਅਸੀਂ ਸਮਾਂ ਨਹੀਂ ਕੱਢ ਪਾਉਂਦੇ, ਤਾਂ ਫਿਰ ਮਹਾਂਪੁਰਖ ਜੀ ਕਹਿੰਦੇ ਤੁਸੀਂ ਇਹ ਇੱਕ ਸ਼ਬਦ ਜਾਪ ਕਰਨਾ ਸ਼ੁਰੂ ਕਰ ਦਿਓ। ਉਹ ਸ਼ਬਦ ਜਾਪ ਕਿਹੜਾ ਹੈ? ਗੁਰਮੰਤਰ ਅਤੇ ਮੂਲ ਮੰਤਰ ਜਾਪ। ਇਹਨਾਂ ਦੋਹਾਂ ਦਾ ਹੀ ਪੱਲਾ ਫੜ ਲਓ। ਜੇਕਰ ਤੁਸੀਂ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ ਤਾਂ ਵਾਹਿਗੁਰੂ ਜੀ ਕਹਿਣਾ ਤਾਂ ਕੋਈ ਔਖਾ ਨਹੀਂ ਆ ਨਾ। ਤੁਰਦਿਆਂ ਫਿਰਦਿਆਂ, ਆਪਣੇ ਕੰਮ ਧੰਦੇ ਕਰਦਿਆਂ ਹੋਇਆਂ ਆਪਾਂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ, ਮੂਲ ਮੰਤਰ ਜੀ ਦਾ ਜਾਪ ਕਰ ਸਕਦੇ ਹਾਂ। ਭੈਣਾਂ ਨੇ ਉਹ ਘਰ ਦੇ ਸਾਰੇ ਕੰਮ ਧੰਦੇ ਕਰਦਿਆਂ ਕਰਦਿਆਂ ਕੰਮ ਧੰਦੇ ਵੀ ਨਿਬੜ ਜਾਣਗੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਵੀ ਜਪਿਆ ਜਾਵੇਗਾ। ਅਤੇ ਇਸ ਤਰੀਕੇ ਦੇ ਨਾਲ ਜਪੇ ਹੋਏ ਦਾ ਸਾਨੂੰ ਜੋ ਫਲ ਮਿਲਣਾ ਹੈ ਨਾ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਕਿਉਂਕਿ ਜਿਹੜੀ ਭੈਣ ਆਟਾ ਗੁੰਨਦਿਆਂ ਗੁੰਨਦਿਆਂ ਵਾਹਿਗੁਰੂ ਵਾਹਿਗੁਰੂ ਜਪ ਰਹੀ ਆ ਜਾਂ ਮੂਲ ਮੰਤਰ ਜੀ ਦਾ ਜਾਪ ਕਰ ਰਹੀ ਆ, ਰੋਟੀ ਬਣਾਉਂਦਿਆਂ ਹੋਇਆਂ ਮੂਲ ਮੰਤਰ ਜਾਪ, ਗੁਰਮੰਤਰ ਜਾਪ, ਭੋਜਨ ਪ੍ਰਸ਼ਾਦਾ ਛਕਾਉਂਦਿਆਂ ਹੋਇਆਂ ਉਹਦੇ ਮਨ ਅੰਦਰ ਗੁਰਮੰਤਰ ਮੂਲ ਮੰਤਰ ਚੱਲ ਰਿਹਾ ਏ, ਤਾਂ ਉਹਦਾ ਆਪਣਾ ਹੀ ਭਲਾ ਨਹੀਂ ਹੋ ਰਿਹਾ, ਉਹ ਤਾਂ ਪੂਰੇ ਪਰਿਵਾਰ ਦਾ ਭਲਾ ਕਰ ਰਹੀ ਆ। ਕਿਉਂਕਿ ਜੋ ਭੋਜਨ ਪ੍ਰਸ਼ਾਦਾ ਉਹਨੇ ਤਿਆਰ ਕੀਤਾ ਏ, ਉਹ ਕੋਈ ਆਮ ਭੋਜਨ ਪ੍ਰਸ਼ਾਦਾ ਨਹੀਂ ਰਹਿਣਾ, ਉਹ ਤਾਂ ਅੰਮ੍ਰਿਤ ਰੂਪੀ ਬਣ ਗਿਆ।
ਜਦੋਂ ਆਪਾਂ ਵਾਹਿਗੁਰੂ ਜੀ ਦਾ ਜਾਪ ਕਰਦਿਆਂ ਹੋਇਆਂ, ਮੂਲ ਮੰਤਰ ਜੀ ਦਾ ਜਾਪ ਕਰਦਿਆਂ ਹੋਇਆਂ, ਜਾਂ ਫਿਰ ਜੋ ਵੀ ਗੁਰਬਾਣੀ ਦਾ ਪਾਠ ਸਾਨੂੰ ਕੰਠ ਆ, ਕੋਈ ਸ਼ਬਦ ਜਾਪ ਕੰਠ ਆ, ਜਿਸ ਵੀ ਤਰੀਕੇ ਦੇ ਨਾਲ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦਿਆਂ ਕਰਦਿਆਂ ਭੋਜਨ ਪ੍ਰਸ਼ਾਦਾ ਬਣਾਇਆ ਨਾ, ਉਹ ਫਿਰ ਭੋਜਨ ਪ੍ਰਸ਼ਾਦਾ ਆਮ ਨਹੀਂ ਰਹਿੰਦਾ, ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਜਿਸ ਵੀ ਜੀ ਦੇ ਅੰਦਰ ਜਾਵੇਗਾ, ਉਹਦੇ ਅੰਦਰ ਦੇ ਪਤਾ ਨਹੀਂ ਕਿੰਨੇ ਦੁੱਖ ਰੋਗ ਠੀਕ ਹੋਣਗੇ। ਇਸ ਤਰ੍ਹਾਂ ਭੈਣਾਂ ਆਪਣਾ ਵੀ ਭਲਾ ਕਰ ਸਕਦੀਆਂ ਨੇ, ਆਪਣੇ ਸਾਰੇ ਘਰ ਦੇ ਜੀਆਂ ਦਾ ਵੀ ਭਲਾ ਕਰ ਸਕਦੀਆਂ ਨੇ। ਅਤੇ ਜਦੋਂ ਆਪਾਂ ਇੱਕ ਵਾਰ ਜਪਣਾ ਸ਼ੁਰੂ ਕਰ ਦਿੱਤਾ ਨਾ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਾਹ ਆਪੇ ਬਣਾ ਦੇਣੇ ਆ, ਫਿਰ ਸਾਨੂੰ ਫਿਕਰ ਕਰਨ ਦੀ ਲੋੜ ਨਹੀਂ ਆ। ਜਿਹੜਾ ਆਪਾਂ ਕਹਿ ਦਿੰਦੇ ਆ ਸਾਨੂੰ ਸਮਾਂ ਹੀ ਨਹੀਂ ਮਿਲਦਾ, ਇਹ ਸਭ ਸਮੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਸੈੱਟ ਕਰ ਦੇਣੇ ਆ। ਜੇ ਅਜੇ ਤੱਕ ਆਪਾਂ ਭਜਨ ਬੰਦਗੀ ਨਹੀਂ ਕਰ ਪਾ ਰਹੇ, ਗੁਰਬਾਣੀ ਦਾ ਪਾਠ ਨਹੀਂ ਕਰ ਪਾ ਰਹੇ, ਤਾਂ ਇੰਨਾ ਤਾਂ ਕਰ ਸਕਦੇ ਆ ਨਾ ਕਿ ਇੱਕ ਤਾਂ ਅੰਮ੍ਰਿਤ ਵੇਲੇ ਉੱਠੀਏ, ਕਿਉਂਕਿ ਅੰਮ੍ਰਿਤ ਵੇਲੇ ਉੱਠਣਾ ਹਰੇਕ ਗੁਰਸਿੱਖ ਦੇ ਲਈ ਲਾਜ਼ਮੀ ਆ। ਅੰਮ੍ਰਿਤ ਵੇਲੇ ਦੀ ਛੂਟ ਕਿਸੇ ਨੂੰ ਨਹੀਂ ਮਿਲੀ ਅਤੇ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਵੀ ਸਾਨੂੰ ਮਿਲਦੀ ਆ, ਸਰੀਰ ਨੂੰ ਤੰਦਰੁਸਤੀ ਮਿਲਦੀ ਆ ਅਤੇ ਸਾਡੇ ਘਰ ਦੇ ਬਾਹਰ ਦੇ ਸਾਰੇ ਕੰਮਕਾਰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਆਪਾਂ ਕਰ ਪਾਉਂਦੇ ਆ। ਅੰਮ੍ਰਿਤ ਵੇਲਾ ਤਾਂ ਚਾਰੇ ਪਾਸਿਆਂ ਤੋਂ ਸਾਡੇ ਲਈ ਖੁਸ਼ੀਆਂ, ਬਰਕਤਾਂ, ਤੰਦਰੁਸਤੀ, ਤਰੱਕੀ ਲੈ ਕੇ ਆਉਂਦਾ ਹੈ। ਇਸ ਕਰਕੇ ਇੱਕ ਨਿਯਮ ਤਾਂ ਅੰਮ੍ਰਿਤ ਵੇਲੇ ਦਾ ਹੋਵੇ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾ ਸਟੈਪ ਤਾਂ ਸਾਡਾ ਇਹੀ ਹੋਵੇ ਕਿ ਸਭ ਤੋਂ ਪਹਿਲਾਂ ਅਸੀਂ ਵਾਹਿਗੁਰੂ ਜੀ ਨੂੰ ਯਾਦ ਕਰੀਏ, ਵਾਹਿਗੁਰੂ ਜਾਪ ਕਰ ਲਓ, ਸ਼ੁਕਰਾਨਾ ਕਰ ਲਓ, ਗੁਰਬਾਣੀ ਦਾ ਪਾਠ ਕਰ ਲਓ, ਕਿਸੇ ਵੀ ਤਰੀਕੇ ਦੇ ਨਾਲ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਲਈ ਸਮਾਂ ਕੱਢਣਾ ਹੈ। ਪਰ ਜੇ ਤੁਸੀਂ ਬਹੁਤੇ ਹੀ ਕਾਹਲੇ ਹੋ, ਬਹੁਤੇ ਹੀ ਜ਼ਿੰਮੇਵਾਰ ਹੋ, ਬਹੁਤੀਆਂ ਹੀ ਵੱਡੀਆਂ ਜ਼ਿੰਮੇਵਾਰੀਆਂ ਨੇ ਤੁਹਾਡੇ ਸਿਰ ਤੇ, ਤੁਸੀਂ ਕਹਿੰਦੇ ਆ ਵੀ ਉੱਠਦਿਆਂ ਸਾਰ ਸਾਨੂੰ ਕੰਮਾਂ ਨੂੰ ਹੱਥ ਪਾਉਣਾ ਪੈਂਦਾ, ਤਾਂ ਫਿਰ ਉਹ ਕੰਮ ਕਰਦਿਆਂ ਕਰਦਿਆਂ ਹੀ ਆਪਾਂ ਗੁਰਬਾਣੀ ਦਾ ਪਾਠ ਕਰ ਸਕਦੇ ਆ, ਕਿਉਂਕਿ ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਜਾਣਦੇ ਆ ਨਾ ਕਿ ਕਿਹਦੀ ਜ਼ਿੰਮੇਵਾਰੀ, ਕਿਹਦਾ ਕੰਮਕਾਰ ਕਿੰਨਾ ਜ਼ਰੂਰੀ ਆ। ਜੇਕਰ ਸੱਚਮੁੱਚ ਅਸੀਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੀ ਇਮਾਨਦਾਰੀ ਦੇ ਨਾਲ, ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਖੁਸ਼ੀ-ਖੁਸ਼ੀ ਨਿਭਾ ਰਹੇ ਆ, ਤਾਂ ਸਤਿਗੁਰ ਸੱਚੇ ਪਾਤਸ਼ਾਹ ਤਾਂ ਸਾਡੇ ਤੇ ਵੈਸੇ ਹੀ ਬੜੇ ਮਿਹਰਬਾਨ ਹੁੰਦੇ ਆ। ਕੋਈ ਵੀ ਮਨੁੱਖ ਜਦੋਂ ਆਪਣੇ ਕੰਮ ਨੂੰ ਖੁਸ਼ੀ-ਖੁਸ਼ੀ ਚਾਅ ਨਾਲ ਕਰਦਾ ਹੈ ਨਾ, ਸਤਿਗੁਰ ਸੱਚੇ ਪਾਤਸ਼ਾਹ ਉਸ ਕੰਮ ਦੇ ਵਿੱਚ ਬਰਕਤ ਪਾ ਦਿੰਦੇ ਨੇ। ਅਤੇ ਜੇਕਰ ਉਸ ਕੰਮ ਦੇ ਵਿੱਚ ਖੁਸ਼ੀ ਚਾਅ ਦੇ ਨਾਲ ਨਾਲ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਵੀ ਜੁੜ ਜਾਵੇ, ਤਾਂ ਫਿਰ ਉਸ ਕੰਮ ਦੀਆਂ ਬਰਕਤਾਂ ਤਾਂ ਆਪਾਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਉਹ ਕੰਮਕਾਰ ਕਰਦਿਆਂ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਸਮਾਂ ਬੀਤ ਗਿਆ। ਕੰਮ ਕਰਨੇ ਆਸਾਨ ਹੋ ਜਾਂਦੇ ਆ, ਕੰਮ ਕਰਨੇ ਔਖੇ ਨਹੀਂ ਲੱਗਦੇ। ਅਤੇ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਮਾਲਕ ਨੂੰ ਯਾਦ ਕਰਾਂਗੇ ਨਾ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਸਾਰੇ ਰਸਤੇ ਸਾਫ਼ ਕਰ ਦੇਣਗੇ, ਸਾਡੇ ਸਾਰੇ ਕੰਮ ਵੀ ਆਸਾਨ ਕਰਨਗੇ ਅਤੇ ਸਾਡਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਾਮ ਵੀ ਸਾਡੀ ਝੋਲੀ ਦੇ ਵਿੱਚ ਪਾ ਦੇਣਗੇ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਅੰਦਰ ਦੀ ਭਾਵਨਾ ਨੂੰ ਦੇਖਦੇ ਨੇ। ਆਪਾਂ ਦੁਨੀਆ ਦੇ ਸਾਹਮਣੇ ਚੁਸਤ ਚਲਾਕੀਆਂ ਕਰ ਸਕਦੇ ਹਾਂ, ਦੁਨੀਆ ਨੂੰ ਆਪਾਂ ਠੱਗ ਸਕਦੇ ਹਾਂ, ਦੁਨੀਆ ਨੂੰ ਅਸੀਂ ਧੋਖੇ ਦੇ ਵਿੱਚ ਰੱਖ ਸਕਦੇ ਹਾਂ, ਪਰ ਸਤਿਗੁਰੂ ਸੱਚੇ ਪਾਤਸ਼ਾਹ ਤਾਂ ਸਾਡੇ ਅੰਦਰ ਦੀਆਂ ਭਾਵਨਾਵਾਂ ਨੂੰ ਜਾਣਦੇ ਆ ਨਾ। ਉਹਨਾਂ ਨੂੰ ਪਤਾ ਹੈ ਕਿ ਕੌਣ ਕਿੰਨਾ ਸੱਚਾ, ਕਿੰਨਾ ਝੂਠਾ, ਕਿਹਦੇ ਅੰਦਰ ਮੇਰੇ ਲਈ ਕਿੰਨਾ ਪਿਆਰ ਆ। ਜੇ ਤਾਂ ਅਸੀਂ ਸੱਚੀ ਪਿਆਰ ਦੇ ਵਿੱਚ ਭਿੱਜੇ ਹੋਏ ਆ, ਸਾਡੇ ਅੰਦਰ ਮਾਲਕ ਦਾ ਨਾਮ ਜਪਣ ਦੀ ਤੜਫ ਆ, ਪਰ ਸਮਾਂ ਨਹੀਂ ਕੱਢ ਪਾ ਰਹੇ, ਤਾਂ ਫਿਰ ਤਾਂ ਸਾਡਾ ਤੁਰਦਿਆਂ ਫਿਰਦਿਆਂ ਜਪਿਆ ਹੋਇਆ ਵੀ ਪ੍ਰਵਾਨ ਆ। ਪਰ ਜੇਕਰ ਸਿਰਫ ਬਹਾਨੇ ਆ, ਜ਼ਿੰਮੇਵਾਰੀਆਂ ਦੇ ਨਾਂ ਦੇ ਉੱਤੇ ਅਸੀਂ ਸਿਰਫ ਬਹਾਨਾ ਬਣਾ ਰਹੇ ਹਾਂ, ਤਾਂ ਫਿਰ ਵਾਹਿਗੁਰੂ ਜੀ ਉਹ ਵੀ ਜਾਣਦੇ ਨੇ। ਸਾਡੇ ਅੰਦਰ ਭਾਵਨਾ ਸੱਚੀ ਸੁੱਚੀ ਹੋਵੇ। ਸੋ ਸੰਗਤ ਜੀ, ਜੋ ਵੀ ਸਿੱਖ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਭਰੋਸੇ ਦੇ ਨਾਲ ਯਾਦ ਕਰਦੇ ਨੇ, ਪਿਆਰ ਦੇ ਨਾਲ ਯਾਦ ਕਰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਉੱਤੇ ਕਿਰਪਾ ਜ਼ਰੂਰ ਕਰਦੇ ਆ। ਸਤਿਗੁਰੂ ਸੱਚੇ ਪਾਤਸ਼ਾਹ ਕਿਤੇ ਦੂਰ ਨਹੀਂ ਆ, ਸਾਡੇ ਨਾਲ ਹੀ ਨੇ। ਬਸ ਜਦੋਂ ਸਾਡੇ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨ ਦੀ, ਮਿਲਣ ਦੀ ਤਾਂਘ ਤੜਫ ਉੱਠੀ, ਸਤਿਗੁਰੂ ਸੱਚੇ ਪਾਤਸ਼ਾਹ ਪ੍ਰਤੱਖ ਵਰਤ ਜਾਂਦੇ ਨੇ। ਤਾਂ ਇਸ ਕਰਕੇ ਜੇਕਰ ਤੁਸੀਂ ਅਜੇ ਤੱਕ ਅੰਮ੍ਰਿਤ ਵੇਲੇ ਉੱਠ ਕੇ 2-2.5 ਘੰਟੇ ਨਹੀਂ ਕੱਢ ਪਾਉਂਦੇ, ਤਾਂ ਫਿਰ ਕੰਮਕਾਰ ਕਰਦਿਆਂ ਹੋਇਆਂ ਆਪਾਂ ਆਪਣੇ ਵਾਹਿਗੁਰੂ ਜੀ ਨੂੰ ਆਪਣੇ ਚਿੱਤ ਵਿੱਚ ਯਾਦ ਕਰਦੇ ਰਹਿਣਾ ਹੈ, ਚੇਤੇ ਦਾ ਅੰਗ ਬਣਾ ਲੈਣਾ ਹੈ। ਭੈਣਾਂ ਬੀਬੀਆਂ ਸਵੇਰੇ ਚਾਹ ਪਾਣੀ ਨਾਸ਼ਤਾ ਬਣਾਉਂਦਿਆਂ ਹੋਇਆਂ ਵਾਹਿਗੁਰੂ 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 ਜਾਂ ਫਿਰ ਮੂਲ ਮੰਤਰ ਜੀ ਦਾ ਜਾਪ। ਉਸੇ ਤਰ੍ਹਾਂ ਫਿਰ ਚਾਹ ਪਾਣੀ ਨਾਸ਼ਤਾ ਛਕਾਉਂਦਿਆਂ ਹੋਇਆਂ, ਰੋਟੀ ਬਣਾਉਂਦਿਆਂ ਹੋਇਆਂ, ਝਾੜੂ ਪੋਚਾ ਲਗਾਉਂਦਿਆਂ ਹੋਇਆਂ, ਵੀਰ ਵੀ ਜਦੋਂ ਦਫ਼ਤਰ ਜਾਂਦੇ ਨੇ, ਆਪਣਾ ਕੰਮਕਾਰ ਕਰਦੇ ਨੇ, ਤਾਂ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਯਾਦ ਕਰ ਸਕਦੇ ਹੋ, ਵਾਹਿਗੁਰੂ ਜੀ ਕਹਿ ਕੇ ਯਾਦ ਕਰ ਲਓ, ਮੂਲ ਮੰਤਰ ਜਾਪ ਰਾਹੀਂ ਯਾਦ ਕਰ ਲਓ। ਬਸ ਆਪਾਂ ਸਮਾਂ ਕੱਢਣਾ ਹੈ। ਪਰ ਇੱਥੇ ਵੀ ਧਿਆਨ ਰੱਖਣਾ, ਇਹ ਨਹੀਂ ਆ ਵੀ ਅੱਜ ਪਾਠ ਕਰਨਾ ਸ਼ੁਰੂ ਕੀਤਾ, ਸ਼ਬਦ ਜਾਪ ਕਰਨਾ ਸ਼ੁਰੂ ਕੀਤਾ ਤੇ ਬਸ ਗਿਣਤੀਆਂ ਮਿੰਤੀਆਂ ਹੀ ਕਰਦੇ ਜਾਈਏ ਵੀ ਮੈਨੂੰ ਤਾਂ ਇੰਨੇ ਦਿਨ ਹੋ ਗਏ, ਮੈਨੂੰ ਤਾਂ ਕੋਈ ਲਾਭ ਹੀ ਨਹੀਂ ਮਿਲਿਆ, ਮੈਨੂੰ ਤਾਂ ਕੋਈ ਫਾਇਦਾ ਹੀ ਨਹੀਂ ਮਿਲਿਆ। ਫਾਇਦਾ ਤਾਂ ਸਾਡਾ ਉਸੇ ਵੇਲੇ ਤੋਂ ਹੋਣਾ ਸ਼ੁਰੂ ਹੋ ਗਿਆ। ਹਾਂ, ਇਹ ਹੋ ਸਕਦਾ ਸਾਨੂੰ ਕੁਝ ਸਮੇਂ ਬਾਅਦ ਪਤਾ ਲੱਗੇ, ਇਸ ਕਰਕੇ ਕਾਹਲੇ ਨਹੀਂ ਪੈਣਾ, ਕਿਉਂਕਿ ਧਰਤੀ ਦੇ ਵਿੱਚ ਬੀਜਿਆ ਹੋਇਆ ਬੀਜ ਵੀ ਆਪਣੇ ਸਮੇਂ ਦੇ ਹਿਸਾਬ ਦੇ ਨਾਲ ਹੀ ਬਾਹਰ ਆਉਂਦਾ ਏ। ਪਰ ਜੇਕਰ ਕਿਸਾਨ ਉਹ ਧਰਤੀ ਦੇ ਵਿੱਚ ਬੀਜੇ ਹੋਏ ਬੀਜ ਨੂੰ ਪੁੱਟ-ਪੁੱਟ ਕੇ ਦੇਖੀ ਜਾਵੇ ਵੀ ਦੇਖਾਂ ਇਹ ਪੁੰਗਰਿਆ ਏ ਕਿ ਨਹੀਂ, ਤਾਂ ਫਿਰ ਉਹ ਕਦੇ ਵੀ ਪੁੰਗਰੇਗਾ ਨਹੀਂ, ਕਦੇ ਵੀ ਉੱਗੇਗਾ ਨਹੀਂ, ਕਦੇ ਵੀ ਉਹ ਬੀਜ ਦਰਖਤ ਨਹੀਂ ਬਣੇਗਾ। ਉਸੇ ਹੀ ਤਰ੍ਹਾਂ ਜੇ ਜਪਿਆ ਏ, ਜਪ ਕੇ ਭੁੱਲ ਜਾਓ, ਸੇਵਾ ਕੀਤੀ ਹੈ, ਸੇਵਾ ਕਰਕੇ ਭੁੱਲ ਜਾਓ। ਇਹ ਨਹੀਂ ਵੀ ਯਾਦ ਹੀ ਕਰੀ ਜਾਣਾ ਕਿ ਮੈਨੂੰ ਇੰਨੇ ਦਿਨ ਹੋ ਗਏ ਨਾਮ ਜਪਦੇ ਨੂੰ, ਇੰਨੇ ਘੰਟੇ ਹੋ ਗਏ ਨਾਮ ਜਪਦੇ ਨੂੰ। ਜਪਣਾ ਸਾਡਾ ਫਰਜ਼ ਆ। ਅਸੀਂ ਆਪਣੀ ਡਿਊਟੀ ਇਮਾਨਦਾਰੀ ਦੇ ਨਾਲ ਕਰਨੀ ਆ। ਜਪੇ ਹੋਏ ਦਾ ਕੋਈ ਦਾਅਵਾ ਨਹੀਂ ਕਰਨਾ, ਕੀਤੀ ਹੋਈ ਸੇਵਾ ਦਾ ਕੋਈ ਦਾਅਵਾ ਨਹੀਂ ਕਰਨਾ, ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕਰਨੀ। ਜਪਣਾ ਅਸੀਂ ਇਸ ਕਰਕੇ ਆ ਕਿਉਂਕਿ ਸਾਡੇ ਲਈ ਜਪਣਾ ਜ਼ਰੂਰੀ ਆ, ਲਾਜ਼ਮੀ ਆ। ਅਸੀਂ ਨਾਮ ਜਪ ਕੇ, ਭਜਨ ਬੰਦਗੀ ਕਰਕੇ, ਗੁਰਬਾਣੀ ਦਾ ਪਾਠ ਕਰਕੇ ਕਿਸੇ ਤੇ ਅਹਿਸਾਨ ਨਹੀਂ ਕਰ ਰਹੇ।